ਲਓ ਜੀ, ਬਾਹਰੇ ਆ ਗਏ ਸੀ ਬੀਚ ਤੇ ਇਹ ਤੱਕ ਤਾਂ ਠੀਕ ਆ। ਦੇਖ ਓਏ, ਭੱਜੇ ਪਏ ਸੀ ਤਾਂ। ਬਾਕੀ ਮੌਸਮ ਸਾਫ਼ ਹੋਏ ਤਾਂ ਵਧੀਆ ਗੱਲ ਆ। ਬਾਕੀ ਤਾਂ ਉਧਰੋਂ ਮੌਸਮ ਪੂਰਾ ਸਾਫ਼। ਹਾਂਜੀ ਦੋਸਤੋ, ਕਿਵੇਂ ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਤੇ ਤੁਹਾਨੂੰ ਪਤਾ ਹੀ ਹੈ ਕੀ ਹਾਲ ਚੱਲ ਰਿਹਾ ਪੰਜਾਬ ਦਾ। ਤੇ ਮੀਂਹ ਪਈ ਜਾਂਦਾ, ਫਸਲਾਂ ਡੁੱਬ ਗਈਆਂ, ਹੋਰ ਨੁਕਸਾਨ ਵਧੀ ਜਾਂਦਾ ਮੀਂਹ ਕਰਕੇ। ਹਜੇ ਵੀ ਮੀਂਹ ਨਹੀਂ ਹਟਿਆ, ਦੇਖੋ ਦੋ ਤਿੰਨ ਦਿਨ ਵਾਸਤੇ ਮੀਂਹ ਹਟਾ ਸੀ, ਦੁਬਾਰੇ ਫੇਰ ਸ਼ੁਰੂ ਹੋ ਗਿਆ ਮੀਂਹ। ਕੱਲ੍ਹ ਦਾ ਪੈ ਰਿਹਾ। ਰੱਬ ਨੂੰ ਬਸ ਇਹੀ ਬੇਨਤੀ ਆ ਵੀ ਨਾ ਪਾ ਹੋਰ ਤਾਂ। ਅੱਗੇ ਹੋਰ ਵੀ ਦੱਸ ਰੱਖਿਆ, ਦੋ ਤਿੰਨ ਦਿਨ ਹੋਰ ਆਉਣਾ ਕਹਿੰਦੇ, ਤੂਫਾਨ ਆਉਣਾ ਹਜੇ। ਬਹੁਤ ਜ਼ਿਆਦਾ ਜਿਹੜਾ ਪੰਜਾਬ ਦਾ ਇਸ ਵਾਰ ਭਾਰੀ ਨੁਕਸਾਨ ਹੋਇਆ ਕਹਿੰਦੇ, ਛੇ ਸੌ ਤੋਂ ਵੱਧ ਜਿਹੜੀਆਂ ਮੱਝਾਂ ਗਾਵਾਂ ਸਾਰੀਆਂ ਪਾਣੀ 'ਚ ਰੁੜ ਗਈਆਂ ਅਤੇ ਚਾਲੀ ਦੇ ਕਰੀਬ ਜਿਹੜੀਆਂ ਹੁਣ ਕਹੀ ਸਕਦੇ ਹਾਂ ਆਪਾਂ ਹੈ ਨਾ ਬੰਦੇ ਪੂਰੇ ਹੋ ਗਏ ਚਾਲੀ ਦੇ ਕਰੀਬ। ਹੜ੍ਹਾਂ ਦੀ ਮਾਰ 'ਚ ਤਿੰਨ ਹਜ਼ਾਰ ਕਰੋੜ ਜਿਹੜੀ ਫਸਲ ਆ ਬਰਬਾਦ ਹੋ ਗਈ। ਬਹੁਤ ਜ਼ਿਆਦਾ ਹੀ ਜਿਹੜਾ ਮਾੜਾ ਹੋ ਰਿਹਾ ਪੰਜਾਬ ਨਾਲ, ਕੀ ਕਰੀਏ, ਕੁਛ ਕਰ ਵੀ ਨਹੀਂ ਸਕਦੇ। ਆਪਣੇ ਕਲਾਕਾਰ ਲੱਗੇ ਹੋਏ ਆ, ਕਲਾਕਾਰ ਵੀ ਸਾਰੇ ਸਹਾਇਤਾ ਕਰਨ। ਬਾਕੀ ਮਾਹੌਲ ਹਜੇ ਇਹੋ ਜਿਹਾ ਹੀ ਚੱਲ ਰਿਹਾ ਕਿ ਅਰਦਾਸ ਹੀ ਕਰ ਸਕਦੇ ਹਾਂ ਵੀ ਸਭ ਕੁਛ ਠੀਕ ਹੋ ਜੇ। ਸਾਡਾ ਤਾਂ ਬਾਹਰ ਤੇੜ ਜਿਹਾ ਉਦੋਂ ਦਿਖਾਈ ਸੀ ਨਾ, ਸਾਰੇ ਸਿੱਗ ਲੱਗ ਗਿਆ ਕੰਧ ਨੂੰ ਤਾਂ। ਉਹਦੇ ਕੋਲ ਉੱਥੋਂ ਪਤਾ ਲੱਗਦਾ ਰੰਗ ਦਾ, ਰੰਗ ਨਾਲ। ਇੱਥੋਂ ਦੇ ਵਿੱਚ ਦੀ ਪਾਣੀ ਆਉਣ ਲੱਗ ਗਿਆ ਸੀ, ਉਹਦੇ ਵਿੱਚ ਦੀ ਸਾਡੇ ਤੋਂ ਮੁੱਗਾ ਜਿਹਾ ਰਹਿ ਗਿਆ ਸੀ। ਤੇ ਸਭ ਤੋਂ ਜਿਹੜੇ ਭਾਰੀ ਮੀਂਹ ਦੀ ਡੋਬ 'ਚ ਆਏ ਹੋਏ ਇਲਾਕੇ ਗੁਰਦਾਸਪੁਰ, ਪਠਾਨਕੋਟ, ਮਾਝਾ ਕਹਿੰਦੇ ਸਾਰੇ ਹੀ ਆ ਗਿਆ ਹਾਂ ਹੁਣ ਤੱਕ ਤਾਂ। ਬਚਦੇ ਸੰਗਰੂਰ ਸੰਗਰੂਰ ਕਣੀ ਆ ਬਚਦਾ, ਮਾੜੀ ਮੋਟੀ ਬਚਤ ਉਹ ਵੀ ਤੁਹਾਨੂੰ ਪਤਾ ਮੀਂਹ ਪਈ ਜਾਂਦਾ। ਸਾਡੇ ਨਾਲ ਦੇ ਪਿੰਡ ਢਾਈ ਦਾ ਬਹੁਤ ਬੁਰਾ ਹਾਲ ਸਾਡੇ ਤੇ ਇੱਥੇ ਤੱਕ ਪਾਣੀ ਆਉਂਦਾ। ਸਾਡੀ ਉੱਦੇ ਆਉਣ ਲੱਗ ਗਿਆ ਸੀ ਪਾਣੀ, ਇੱਥੇ ਖੁੱਚਾਂ ਤੱਕ ਪਾਣੀ ਆਉਣ ਲੱਗ ਗਿਆ ਸੀ, ਤੁਹਾਨੂੰ ਪਤਾ ਹੀ ਆ। ਤੁਹਾਨੂੰ ਦਿਖਾਈ ਸੀ ਪਿਛਲੀ ਵੀਡੀਓ 'ਚ ਹਾਲ, ਕੰਧਾਂ ਕੁੰਧਾਂ ਡਿੱਗ ਗਿਆ, ਨੁਕਸਾਨ ਕਰੀ ਜਾਂਦਾ ਰੱਬ। ਅਤੇ ਦਰਿਆ ਵੀ ਜਿਹੜੇ ਉਹ ਵੀ ਆਪਦੇ ਲੈਵਲ ਤੋਂ ਉੱਪਰ ਆ ਰਹੇ ਨੇ ਸਾਰੇ, ਖਤਰੇ ਦੇ ਨਿਸ਼ਾਨ ਤੋਂ ਉੱਪਰ ਨੇ। ਡੈਮਾਂ 'ਚ ਵੀ ਪਾਣੀ ਛੱਡਦੇ ਆ ਦੋ ਚਾਰ ਦਿਨਾਂ ਮਗਰੋਂ, ਕਿਉਂਕਿ ਡੈਮ ਡੈਮ ਟੁੱਟਣ ਦਾ ਵੀ ਖਤਰਾ ਰਹਿੰਦਾ ਫਿਰ ਜੇ ਪਾਣੀ ਉੱਪਰ ਦੀ ਕਰ ਦੇਣਗੇ ਤਾਂ। ਬਹੁਤ ਬੁਰਾ ਹਾਲ ਹੈ ਯਾਰ, ਕੀ ਕਰੀਏ। ਲਓ ਜੀ, ਬਾਹਰੇ ਆ ਗਏ ਸੀ ਬੀਚ ਤੇ ਇਹ ਤੱਕ ਤਾਂ ਠੀਕ ਆ, ਫਿਰ ਬਚਾ ਦੇ ਪਾਣੀ ਨਹੀਂ ਹੈਗਾ, ਪਰ ਇਕੱਠਾ ਹੋਈ ਜਾਂਦਾ ਹੌਲੀ ਹੌਲੀ। ਆਹ ਮਿੱਟੀ ਰਿਸ ਰਿਸ ਆ ਗਈ ਬਾਹਰੇ।
ਇੱਧਰੋਂ ਵੀ ਆਈ ਜਾਂਦੇ ਆ। ਪੱਕਾ ਹੋਣ ਕਰਕੇ ਥੋੜ੍ਹਾ ਫਾਇਦਾ ਗਾ, ਉਹਦਾ ਫਾਇਦਾ ਵੀ ਨਹੀਂ ਉਧਰ ਕੱਚੇ ਦੇਖੋ ਮਿੱਟੀ ਮੁੱਟੀ ਆ ਜਾਂਦੀ ਆ। ਹੂੰ ਹੂੰ ਹੂੰ। ਲਓ ਜੀ, ਸ਼ਾਮ ਦਾ ਵੇਲਾ ਹੋ ਗਿਆ ਤੇ ਸੂਰਜ ਨਿਕਲਿਆ, ਤੇ ਸੂਰਜ ਦੇ ਨਾਲ ਨਾਲ ਆ ਵੀ ਦੇਖੋ ਉੱਤਰੋਂ ਪੀਂਘ ਬਾਬੇ, ਉਹ ਦੋ ਨੇ, ਇੱਕ ਉੱਪਰ ਧੁੰਦਲੀ ਜਿਹੀ, ਇੱਕ ਨੀਚੇ ਆ ਗਈ। ਜਿਹੜਾ ਵਾਟਰ ਡਿੱਗਦਾ ਉਹਦੇ ਵਿੱਚ ਉਹ ਰਿਫਲੈਕਟ ਹੋ ਰਹੀ ਹੈ ਸੂਰਜ ਕਰਕੇ, ਸੂਰਜ ਨੇ ਕਿਰਨਾਂ ਪੈ ਗਿਆ ਨਾ। ਲਾਲ, ਹਰਾ, ਪੀਲਾ, ਸਾਰੇ ਰੰਗ, ਸੱਤ ਰੰਗ, ਸੱਤ ਰੰਗ ਕਹਿੰਦੇ ਹੁੰਦੇ ਨੇ ਇਹਨੂੰ। ਬਾਕੀ ਦਾ ਦੇਖ ਸਕਦੇ ਹੋ। ਬਾਕੀ ਮੌਸਮ ਸਾਫ਼ ਹੋਏ ਤਾਂ ਵਧੀਆ ਗੱਲ ਆ, ਬਾਕੀ ਤਾਂ ਉਧਰੋਂ ਮੌਸਮ ਜਿਹੜਾ ਸਾਫ਼ ਹੋਈ ਜਾਂਦਾ।
ਜੇ ਥੱਲੋਂ ਭਰਾਈ ਫਿਰ ਉੱਤੋਂ ਹੋਰ ਛੋਟਾ ਲੱਗਾ। ਹਾਂ, ਇਹ ਤਾਂ ਹੈਗੀ ਆ, ਹੈਗੀ ਆ ਜੀ।
ਓਕੇ ਹਾਂ,
ਥੱਲੋਂ ਆ ਯਾਰ, ਇਹਦਾ ਕਟਾਉਣੀ ਪਊ ਨਾ।
ਲਓ ਜੀ ਕੱਪੜੇ ਕੁਪੜੇ ਲਈ ਜਾਂਦੇ ਜੀ,
ਪੈਂਟ ਨਾਲ ਪਾ ਕੇ ਲੋਅਰ ਕਰਕੇ ਲੱਗਦੀ ਹੈ। ਠੀਕ ਹੈ ਹੈ ਲੋਅਰ ਕਰਕੇ ਲੱਗਦੀ ਹੈ ਪੈਂਟ ਨਾਲ ਜਮਾ। ਇਹ ਫਿਰ ਛੋਟੀ ਤਾਂ ਭੀੜੀ ਰਹੂ ਨਾ।
ਬਣਿਆ ਗਿਆ
ਇਹ ਚ ਕਿਹੜੇ ਸਾਈਜ਼ ਦੇ ਸਾਈਜ਼ ਆ ਮੇਰੇ ਕੋਲ?
ਭੱਜੇ ਪਏ ਸੀ ਤਾਂ।
ਸਾਈਜ਼ ਕਿਆ ਹੋਇਆ?
ਹੁਣ ਪਹੁੰਚ ਗਏ ਨੇ ਮੁੰਡੇ ਬੂਟ ਲੈਣ।
ਦੇਖ,
ਚਮਕਦਾ ਦੂਰੋਂ।
ਪੂਰਾ ਘੰਟਾ ਹੈ।
ਕਿਹਦੀ ਸ਼ਕਲ ਨਾਲ ਦਾ? ਸ਼ਕਲ ਕਿਹਦੀ ਹੈ? ਪਤਾ ਹੀ ਆ, ਬੋਲਦੇ ਨੀ।
ਬੋਲ ਕੇ ਨਹੀਂ ਦੱਸਣਾ। ਆਹ ਲੰਬਾ ਜਿਹਾ ਹੋ ਗਿਆ ਯਾਰ ਮੂਹਰੋਂ। ਆਹ ਮਿੱਟਾ ਜਿਹਾ ਵੀ ਠੀਕ ਆ ਇਹ।
ਮਿੱਡਾ ਜਿਹਾ।
ਆਹ ਚੀਜ਼ ਹੀ ਦੇ ਦੇ ਯਾਰ। ਮੂਹਰੋਂ ਗਲਾਈ ਹੋਵੇ ਗੋਲ ਜੀ, ਕੈਪਸੂਲ ਜਿਹਾ ਨਾ ਹੋਵੇ।
ਹੂੰ
ਹੂੰ
ਕੈਪਸੂਲ ਤਾਂ ਬਾਹਲੇ ਪਾਉਂਦੇ ਆ।
ਆਹ ਚੀਜ਼ ਸੀ ਵਧੀਆ ਲੱਗਦਾ।
ਕਰੀਏ ਟਰਾਈ।
ਯੈਸ ਰਾਈਟ। ਜਾਂਦਾ ਬਣਾ ਸੋਟੀ ਤੋਂ ਦਾ ਤੇਰੀ। ਇਹ ਆ ਜੀ ਬਲਦ ਆਪਣਾ ਦੇਸੀ।
ਦੇਖ ਬੋਲੂ ਕਿਵੇਂ ਆ, ਕਿਵੇਂ ਬੋਲੂ?
ਠੀਕ ਆ, ਓਕੇ ਗੱਲਬਾਤ। ਭਾਈ ਨਹੀਂ ਕਰ ਰਿਹਾ, ਤੂੰ ਕਰ ਰਿਹਾ। ਚੀਜ਼ ਤਾਂ ਤਕੜੀ ਹੈ।
ਹੋਰ ਦੱਸ।
ਉਹ ਮੈਨੂੰ ਦਿਖਾ ਦੇ ਬਾਈਟ ਜੀ ਕੋਈ।
ਤੇ ਬੈਠ
ਕੀ ਪ੍ਰਾਈਸ ਹੈ ਕੋਣੇ ਬਾਈ ਇਹ?
ਹੂੰ
ਇਹ ਸਾਢੇ ਸੱਤ ਸੌ ਵੀਰੇ, ਬਾਕੀ ਲੈਸ ਹੋ ਗਈ।
ਕਿੰਨਾ ਕੁ ਲੈਸ ਹੋ ਜੂ?
ਲੈ ਲੈ।
ਕਾਕੇ ਨੇ ਭੇਜਿਆ ਸੀ।
ਕਾਕਾ ਕਿਹੜਾ?
ਆ ਦੇ ਕੈਨੇਡਾ ਫੈਸ਼ਨ ਪੁਆਇੰਟ ਵਾਲਾ।
ਕੈਨੇਡਾ ਵਾਲਾ।
ਉਹ ਹੈ ਨਹੀਂ ਵੈਸੇ, ਨਹੀਂ ਉਹਦੇ ਨਾਲ ਹੀ ਆਉਂਦੇ ਉਹ,
ਕਾਲੇ ਸੋਨੇ ਦਾ ਵਪਾਰ, ਫੋਨ ਸੇਬਾਂ ਵਾਲੇ
ਹੂੰ ਹੂੰ
ਨਹੀਂ ਨਾਲ ਹੀ ਲਿਆਉਂਦੇ ਉਹਨੂੰ।
ਮੁੰਡੇ ਵੱਜਦੇ ਨੇ ਪੁਆਇੰਟ ਕੈਨੇਡਾ ਵਾਲੇ।
ਤੇਰੇ ਕਿੰਨਾ ਸਾਈਜ਼ ਹੈ ਵੀਰੇ?
ਇਹੀ ਆ ਦਸ ਮੇਰੇ ਵੀ ਪਤਾ।
ਵਾਈਟ ਦਾ ਨਹੀਂ।
ਹੂੰ ਵਾਈਟ ਚ ਦਿਖਾ ਫੋਨ, ਵਾਈਟ ਵਾਲੇ ਬੰਦੇ।
ਵਾਈਟ ਤਾਂ ਹੈਗੇ ਨੇ ਬੋਲੂ, ਤੂੰ ਤਾਂ ਵਾਈਟ ਪਾਉਣਾ ਜ਼ਿਆਦਾ ਨਾ ਓਏ।
ਹਾਂ, ਫਲੈਟ ਦਿਖਾ ਦੀ ਵਾਈਟ ਚ, ਫਲੈਟ ਬੂਟ।
ਪੈਸੇ ਦੀ ਕਮੀ ਹੋਈ ਨਾ ਚੀਜ਼ਾਂ ਦਾ ਜ਼ਰੂਰਤ ਬਹੁਤ ਰਹਿੰਦੀ ਹੈ। ਹੁਣ ਇਹ ਵੀ ਚੱਪਲਾਂ ਵੀ ਇੱਕ ਸੋਹਣੀ ਜਿਹੀ ਹੋਰ ਲੈ ਲਈਏ। ਹੋਰ ਨਹੀਂ ਹੈ।
ਜੀ ਤਾਂ ਵਾਲਾ ਕਰਦਾ, ਜੀ ਤਾਂ ਵਾਲਾ ਕਰਦਾ ਵੀ ਸਾਰਾ ਕੁਝ ਚੱਕ ਲਈਏ। ਦੇਖ ਓਏ,
ਪੈਂਟ ਵਾਲੀ ਤਾਂ ਚੜ ਲਈ।
ਲੱਬੜੀ ਹੋਈ ਹੈ ਪੈਂਟ ਆ।
ਆਹ ਚੀਜ਼ ਚ ਲਈ ਉਹ ਭੋਲੂ, ਸਾਰਾ ਚਿੱਟਾ ਨਾ ਲਈ ਬੂਟਾ।
ਹੂੰ ਐਵੇਂ ਹੀ ਕਹਿ ਰਿਹਾ ਮੈਂ, ਰੰਗ ਰੰਗ ਦਾ ਐਵੇਂ ਹੀ ਕਹਿ ਰਿਹਾ।
ਹੂੰ ਸੋਹਣਾ ਬੂਟ ਤਾਂ ਇਹ ਵੀ ਯਾਰ।
ਹੂੰ ਉਹ ਬਲੈਕ ਪੈਂਟ ਜੀ ਨਾਲ ਸੋਹਣਾ ਜੀ ਲਈ ਆ।
ਹਾਂ ਪੂਰਾ ਪੂਰਾ।
ਸ਼ਰਟ ਵੀ ਸ਼ਰਟ ਵੀ ਇਹਦੇ ਨਾਲ ਦੇ ਵਾ। ਹੂੰ ਠੀਕ ਹੈ ਫਿਰ।
ਦੇਖ ਤੁਰ ਕੇ ਦੇਖ ਥੋੜਾ ਜਿਹਾ।
ਉਹ ਸੀਸਾ ਦੇਖ ਲੈ, ਉੱਧਰ ਦੇਖ ਲੈ ਸੀਸਾ।
ਇੱਧਰ ਕੁਛ ਨਹੀਂ ਬੰਦਾ।
ਆ ਇੱਧਰ ਵੱਡਾ, ਇੱਧਰ ਤੈਨੂੰ ਪਤਾ ਲੱਗ ਜੂ। ਆਹ ਸਾਈਡ, ਦੂਜੀ ਸਾਈਡ।
ਠੀਕ ਹੈ ਯਾਰ, ਇਹ ਸਹੀ ਆ।
ਜਰਾ ਫੜ ਲਿਓ ਜਰਾ, ਗਿਫਟ ਦੇਣਾ ਤੈਨੂੰ।
ਆਪਣੇ ਨੇ ਕਿੱਧਰ ਗਏ?
ਆ ਵੇ।
ਓਕੇ ਓਏ,
ਤੇਰੇ ਵਾਲਾ ਉਧਰ ਪੈਕ ਹੋ ਗਏ। ਦੇਖ, ਇੰਨੀ ਤਕੜੀ ਸ਼ਾਪਿੰਗ ਕਰੀਏ ਕਦੇ, ਮਿੰਟੋ ਮਿੰਟੀ ਸ਼ਾਪਿੰਗ।
ਆਪ ਕੱਪੜੇ ਚੱਕ ਲਾ।
ਕਿੱਥੇ ਨੇ?
ਉਹ ਪਿੱਛੇ ਰਹਿ।
ਉਹ ਰਹਿ ਗਏ।
ਕਿਵੇਂ ਖੜਨਾ ਪਊ ਆਪਾਂ ਨੂੰ ਯਾਰ।
ਓਕੇ ਬੌਸ,
ਇੱਕ ਤਾਂ ਚੈਨ ਦੇ ਉਹ ਕਰਾਵਾਂਗੇ।
ਓਕੇ। ਸਪਰਿੰਗ ਸਪਰਿੰਗ ਝੜ ਜਾਂਦਾ ਇਹਨਾਂ ਦਾ।
ਹਾਂ ਹਾਂ,
ਮੇਰਾ ਲੌਂਗ ਵਾਲ ਬ్రో ਤੇਜੀ ਦੇ ਹੋਰ ਕੀ ਦੇ
ਸਿੱਧਾ ਸਮਰਾਉਣ ਵਾਲੀ ਵੀ ਚੱਲਾਂਗੇ।
ਤਾਂ ਉਹ ਸਪਰਿੰਗ ਜਿਹਾ ਪਾ ਦੂ ਵਿੱਚ।
ਪਾ ਦੂਗਾ, ਨਹੀਂ ਪੁੱਛਣਾਗੇ, ਇੱਕ ਸ਼ੈਂਪੂ ਲੈ ਲਾਂਗੇ।
ਹੂੰ ਲਓ ਜੀ, ਹੁਣ ਮੁੰਡੇ ਆ ਗਏ ਨੇ ਬਰਗਰ ਖਾਣ।
ਉਹ ਯਾਰ ਮਾੜਾ ਜਿਹਾ ਉਹ ਹੋ ਜਾਂਦੇ।
ਆ ਜਾ। ਕਿਉਂ ਆ ਗਿਆ ਬਈ ਬਰਗਰ? ਕਿਉਂ ਜਾਦੂ ਨਾਲ ਆ ਗਿਆ ਨਾ, ਐਂ ਲਿਆਉਣਾ ਫਿਰ।
ਦੇਖੋ ਭਾਈ ਭਾਈ।
ਕੀ? ਅੱਛਾ, ਨੀਲੀ ਇਹਨੇ ਇਹਨੇ ਪਾ ਰੱਖੀ ਸੀ। ਉਹ ਬਾਹਲੀ ਨੀਲੀ ਆ ਗਈ ਨਾ ਸ਼ਰਟ, ਇਹ ਤਾਂ ਲੈ ਲੈਂਦੇ ਨੀਲੀ ਸ਼ਰਟ। ਚਲ ਖਾਂਦੇ ਆ ਬਾਈ।